ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਜੋ ਤੁਸੀਂ ਮਕਾਨ ਦੇਖ ਰਹੇ ਹੋ, ਇਹ ਬਾਈ ਸਾਰਾ Renovate ਕੀਤਾ ਹੋਇਆ ਮਕਾਨ ਹੈ ਜੀ। ਫਰੰਟ ਲੁੱਕ ਬਹੁਤ ਸੋਹਣੀ ਦਿੱਤੀ ਹੈ। ਅੰਦਰ ਪਿੱਛੇ ਬਾਈ ਹੋਰਾਂ ਦੇ ਸਿਰਫ ਚਾਰ ਕਮਰੇ ਸੀਗੇ ਪਹਿਲਾਂ, ਉਸ ਤੋਂ ਬਾਅਦ ਇਹ ਉਹਦੇ ਨਾਲ ਜੋੜ ਕੇ Renovate ਕੀਤਾ ਹੋਇਆ, ਸਾਹਮਣੇ ਫਰੰਟ ਦਿੱਤਾ, ਕੁਛ ਏਰੀਆ ਬਣਾਇਆ ਇਹ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਜੀ। ਤੇ ਇਹ ਬਾਈ ਪਿੱਛੇ ਬਾਈ ਨੇ ਇੱਕ ਚੀਜ਼ ਦੇਖੀ ਹੈ ਬਾਈ, ਇਹਦੀ ਪਲੈਨਿੰਗ ਬਹੁਤ ਵਧੀਆ ਲੱਗੀ। ਬਾਈ ਦੇ ਜਿਹੜੇ ਚਾਰ ਕਮਰੇ ਪਹਿਲਾਂ ਬਣਾਏ ਹੋਏ ਸੀ, ਉਹ ਬਾਈ ਪਿਛਲੇ ਪਾਸੇ ਗਲੀ ਲੱਗਦੀ ਹੈ। ਵੈਸੇ ਇਹ ਸ਼ਹਿਰ ਹੈ ਤੇ ਛੋਟਾ ਜਿਹਾ ਤੇ ਸਿੰਗੋ ਤਲਵੰਡੀ ਏਰੀਏ ਦਾ, ਤੇ ਉੱਥੇ ਬਾਈ ਇਹ ਮੰਨ ਕੇ ਚਲੋ ਬਾਈ ਹੋਰੀ ਕਹਿੰਦੇ ਵੀ ਗਲੀ ਹੈ ਜੋ ਅੱਡੇ ਦੇ ਨੇੜੇ ਆ, ਅੱਡਾ ਇੱਥੇ ਵਧੀ ਜਾਂਦਾ, ਚਲੋ ਜਿਵੇਂ ਅੱਗੇ ਆਪਣੀ ਪਲੈਨਿੰਗ ਹੋਣੀ ਵੀ ਚਾਹੀਦੀ ਹੈ। ਉਹ ਜਿਹੜੇ ਪਿਛਲੇ ਚਾਰ ਕਮਰੇ ਉਹਨਾਂ ਨੂੰ ਇੰਨਾ ਪਲੈਨਿੰਗ ਨਾਲ ਰੱਖਿਆ ਉਹਨੇ ਬਾਈ ਨੇ, ਪਿੱਛੇ ਗੇਟ ਵੀ ਰੱਖੇ ਹੋਏ ਨੇ ਉਹਨਾਂ ਦੇ ਗਲੀ 'ਚ, ਉਹ ਬੰਦ ਕੀਤੇ ਹੋਏ ਨੇ ਤੇ ਅੱਗੇ ਕੋਠੀ ਬਣਾ ਲਈ। ਬਾਰਾਂ ਤੇਰਾਂ ਸੌ ਸਕੁਅਰ ਫੁੱਟ ਏਰੀਆ ਜਿੰਨਾ ਚਾਹੀਦਾ। ਬਾਈ ਉਹਨਾਂ ਦਾ ਛੋਟਾ ਪਰਿਵਾਰ ਹੈ, ਕਹਿੰਦੇ ਵੀ ਜੇ ਕਦੇ ਪਿੱਛੇ ਦੁਕਾਨਾਂ ਹੋਈਆਂ ਤਾਂ ਇੱਧਰੋਂ ਗੇਟ ਬੰਦ ਕਰ ਦਾਂਗੇ ਕਮਰਿਆਂ ਦੇ, ਤਾਂ ਸਾਰੀ ਕੋਠੀ ਮੂਹਰੋਂ ਉੱਪਰ ਚੁਬਾਰਾ ਨਾਲ ਵਰਤ ਲਾਂਗੇ ਤੇ ਸਾਰੀਆਂ ਦੁਕਾਨਾਂ ਕਿਰਾਏ 'ਤੇ ਚਾੜ੍ਹ ਸਕਦੇ ਹਾਂ ਆਪਾਂ। ਤੇ ਅੰਦਰੋਂ ਬਾਈ ਦਿਖਾਉਂਦੇ ਆ ਤੁਹਾਨੂੰ ਕੋਠੀ। ਬਾਈ ਆਪਾਂ ਨੂੰ ਫਰੰਟ ਲੁੱਕ ਬਹੁਤ ਸੋਹਣੀ ਲੱਗੀ ਕੋਠੀ ਦੀ, ਪੂਰਾ ਸੋਹਣਾ ਕਲਾਸੀਕਲ ਟਾਈਪ ਦੀ ਮੂਹਰੋਂ ਕੋਠੀ ਬਣਾਈ ਹੋਈ ਆ। ਪੁਰਾਣਾ ਘਰ ਅੰਦਰੋਂ ਤੁਹਾਨੂੰ ਦਿਖਾਵਾਂਗੇ ਜੋ Renovate ਕੀਤਾ ਹੋਇਆ, ਉਹ ਕਮਰੇ ਨੇ ਚਾਰ। ਤੇ ਇੱਧਰੋਂ ਬਾਈ ਬਾਹਰਲੇ ਪਾਸੇ ਚੁੱਲ੍ਹਾ ਚੌਕਾ ਰੱਖਿਆ ਹੋਇਆ, ਦੇਖੋ ਸੈਲਫ ਵਗੈਰਾ ਪਾ ਕੇ, ਤੇ ਜਾਲੀ ਜੂਲੀ ਬਾਈ ਬਹੁਤ ਘੈਂਟ ਲੱਗੀ ਹੋਈ ਹੈ, ਵਧੀਆ ਬਣਾਇਆ ਹੋਇਆ ਮਕਾਨ। ਤੇ ਇੱਧਰ ਦੇਖੋ ਕਿਚਨ ਆ ਗਿਆ ਜੀ ਸੀਮਤ ਜਿਹੇ ਏਰੀਏ ਦੇ ਵਿੱਚ, ਤੇ ਬਾਈ ਅੱਠ ਬਾਈ ਮੇਰਾ ਖਿਆਲ ਹੈ ਗਿਆਰਾਂ ਕੁ ਦਾ ਕਿਚਨ ਹੈ। ਤੇ ਬਾਈ ਹੋਰੀ ਇਹਦੇ 'ਚ ਪੱਥਰ ਪੁੱਥਰ ਲਾ ਰਹੇ ਨੇ, ਤੇ ਇੱਧਰੋਂ ਐਂਟਰ ਹੋਵਾਂਗੇ। ਤੇ ਬਾਈ ਇੱਕ ਚੀਜ਼ ਹੈ, ਆਪਾਂ ਪੁਰਾਣਾ ਘਰ ਵੀ ਨਾ ਵੈਸੇ ਢਾਹ ਕੇ ਸਾਰੀ ਕੋਠੀ ਬਣਾਉਣ ਲੱਗ ਜਾਂਦਾ ਅਗਲਾ। ਹੁਣ ਬਾਈ ਹੋਰਾਂ ਨੇ ਤੇਰਾਂ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਏਰੀਆ ਬਣਾ ਲਿਆ, ਛੋਟਾ ਪਰਿਵਾਰ ਹੈ, ਇਕੱਲਾ ਇਹਨਾਂ ਦੇ ਇੱਕ ਬੱਚਾ ਹੈ ਤੇ ਦੋ ਜੀ ਆਪ ਨੇਗੇ। ਤੇ ਉੱਪਰੋਂ ਇਹਨਾਂ ਨੇ ਪਿੱਛੇ ਉਹ ਜੋ ਸਾਹਮਣੇ ਕਮਰੇ ਦਿਸ ਰਹੇ ਆ, ਉਹ ਦੇਖ ਰਿਹਾ, ਦੇਖੋ ਲੋਬੀ ਦਾ ਏਰੀਆ ਵੀ ਬਹੁਤ ਖੁੱਲ੍ਹਾ ਬਣਾਇਆ। ਤੇ ਇੱਧਰ ਇੱਕ ਆ ਗਿਆ ਜੀ ਡਰਾਇੰਗ ਰੂਮ, ਠੀਕ ਹੈ ਜੀ। ਤੇ ਇਹ ਆਪਣੇ ਵੈਸੇ ਡਰਾਇੰਗ ਰੂਮ ਕਹਿ ਦਿੰਦੇ ਆਪਣੇ ਪਿੰਡਾਂ 'ਚ ਜੱਟਾਂ ਦੇ, ਦੇਖਣ ਨੂੰ ਤਾਂ ਇਹ ਕਮਰੇ ਦੇ ਤੌਰ 'ਤੇ ਵੀ ਆਪਾਂ ਵਰਤ ਲੈਂਦੇ ਹਾਂ, ਬੈੱਡਰੂਮ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ। ਤੇ ਉਹ ਸਾਹਮਣੇ ਆ ਗਏ ਜੀ ਕਮਰੇ ਚਾਰ, ਉਹ ਬਾਈ ਹੋਰਾਂ ਨੇ ਸਾਢੇ ਕੁ ਦਸ ਗਿਆਰਾਂ ਕੁ ਬਾਏ ਬਾਰਾਂ ਦੇ ਸੀਗੇ ਉਹ ਲੰਮੇ, ਤੇ ਫਰੰਟ ਜਿਵੇਂ ਦੁਕਾਨ ਦਾ ਇੱਕ ਦਾ ਹੁੰਦਾ ਗਿਆਰਾਂ ਕੁ ਫੁੱਟ, ਤੇ ਸਾਹਮਣੇ ਵੀ ਹੈਗਾ ਵਧੀਆ ਉਹਨਾਂ ਦਾ ਚਾਰ ਲਾਈਨ ਵਾਰ ਕਮਰੇ ਨੇ। ਪਿੱਛੇ ਇਹਦੇ ਗਲੀ ਲੱਗਦੀ ਆ, ਪਿੱਛੇ ਨੇੜੇ ਛੋਟਾ ਜਿਹਾ ਬਾਜ਼ਾਰ ਆ ਤੇ ਅੱਡੇ ਦੀ ਘਰ ਆ ਬਾਈ ਹੋਰਾਂ ਦਾ। ਪਿੱਛੇ ਪਲੈਨਿੰਗ ਆ ਬਾਈ ਹੋਰੀ ਕਹਿੰਦੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਮਾਰਕੀਟ ਵਧੀਆ ਬਣ ਗਈ, ਆਹ ਕਮਰੇ ਜੀ ਉਹ, ਤਾਂ ਪਿੱਛੇ ਆਪਾਂ ਗੇਟ ਕੱਢ ਕੇ ਇਹਨਾਂ ਨੂੰ ਇੱਧਰੋਂ ਬੰਦ ਕਰ ਦਿਆਂਗੇ, ਤਾਂ ਉੱਪਰ ਇੱਕ ਜਣੇ ਨੂੰ ਵਰਤਣ ਨੂੰ ਉੱਥੇ ਨੀਚੇ ਇੱਕ ਡਰਾਇੰਗ ਰੂਮ ਹੋ ਗਿਆ ਜੀ, ਲੋਬੀ ਦਾ ਏਰੀਆ ਕਿੰਨਾ ਖੁੱਲ੍ਹਾ, ਤੇ ਕਿਚਨ ਹੋ ਗਿਆ, ਤੇ ਉੱਪਰ ਵੀ ਇੱਕ ਵਧੀਆ ਬੈੱਡਰੂਮ ਬਣਿਆ ਹੋਇਆ, ਉਹ ਦਿਖਾਵਾਂਗੇ ਤੁਹਾਨੂੰ। ਤੇ ਅਗਰ ਜੇ ਇਹਨਾਂ 'ਚੋਂ ਵੀ ਇੱਕ ਬੈੱਡਰੂਮ ਰੱਖਣਾ ਹੋਇਆ ਤਾਂ ਰੱਖ ਲੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਤਿੰਨ ਕਮਰੇ ਤਾਂ ਚੜ੍ਹਾ ਹੀ ਸਕਦੇ ਆ ਤੇ ਕਿਰਾਏ 'ਤੇ। ਆਹ ਦੇਖੋ ਨੀਚੇ ਵਾਸ਼ਰੂਮ ਆ ਗਿਆ ਜੀ, ਕਿਚਨ ਦਾ ਏਰੀਆ ਹੋ ਗਿਆ ਜੀ, ਡਰਾਇੰਗ ਰੂਮ ਦਾ ਏਰੀਆ ਹੋ ਗਿਆ ਜੀ। ਆਹ ਸਾਰੇ ਬੈੱਡਰੂਮ ਚਾਰ ਅਜੇ ਤਾਂ ਯੂਜ਼ ਕਰਦੇ ਆ ਬਾਈ ਹੋਰੀ, ਤੇ ਆਹ ਵਰਤੋਂ 'ਚ ਆਏ ਨੇ, ਪੱਥਰ ਪੁੱਥਰ ਵਧੀਆ ਚੰਗਾ ਲੱਗਾ, ਮਜ਼ਬੂਤ ਬਣੇ ਹੋਏ ਨੇ ਇਹ ਸਾਰੇ।
ਤੇ ਆਹ ਨੀਚੇ ਵਾਸ਼ਰੂਮ ਦਾ ਏਰੀਆ ਹੈ ਤੇ ਪੱਥਰ ਪੁੱਥਰ ਲੱਗੀ ਜਾਂਦਾ ਜੀ। ਤੇ ਬਾਈ ਪਲੈਨਿੰਗ ਨਾਲ Renovate ਕੀਤਾ ਘਰ ਸਾਰਾ। ਤੇ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਤੇ ਆਹ ਦੇਖੋ, ਉੱਪਰ ਤੋਂ ਬਹੁਤ ਸੋਹਣੀ ਲੁੱਕ ਦਿੱਤੀ ਹੋਈ ਹੈ। ਇੱਕ ਕਮਰਾ ਬਣਿਆ ਹੋਇਆ, ਉਹਦੇ 'ਚ ਵਾਸ਼ਰੂਮ ਵੀ ਹੈ ਜੀ ਨਾਲ ਸਾਈਡ ਤੇ। ਤੇ ਪਿੱਛੇ ਬਾਈ ਹੋਰਾਂ ਨੇ ਟੋਇਲਟ ਵਾਸ਼ਰੂਮ ਦਾ ਸਾਰਾ ਪ੍ਰਬੰਧ ਰੱਖਿਆ ਹੋਇਆ। ਆਹ ਦੇਖੋ, ਖੁੱਲ੍ਹਾ ਵਿਹੜਾ ਉੱਪਰ, ਚਾਹੁਣ ਤਾਂ ਇੱਕ ਕਮਰਾ ਹੋਰ ਵੀ ਬਣਾ ਸਕਦੇ ਆ ਉੱਪਰ। ਆਹ ਦੇਖੋ, ਬਾਹਰੋਂ ਬਰਾਂਡੇ ਦੀ ਕਿੰਨੀ ਸੋਹਣੀ ਲੁੱਕ ਦਿੱਤੀ ਹੋਈ ਹੈ ਜੀ। ਤੇ ਆਹ ਦੇਖੋ, ਉੱਪਰ ਤੋਂ ਆਹ ਕਮਰਾ ਪੱਥਰ ਪੁੱਥਰ ਲਾ ਕੇ ਤਿਆਰ ਕਰ ਲਿਆ ਜੀ। ਤੇ ਇਹ ਵੀ ਵਧੀਆ ਖੁੱਲ੍ਹਾ ਬਣਿਆ ਹੋਇਆ ਕਮਰਾ, ਇਹ ਵੀ ਯੂਜ਼ ਕਰ ਸਕਦੇ ਆ। ਤੇ ਬਹੁਤ ਤਰੀਕੇ ਨਾਲ ਘਰ ਬਣਾਇਆ ਹੋਇਆ ਬਈ। ਆਪਾਂ ਤਾਂ ਇਹੀ ਕਹਿੰਦੇ, ਉਹ ਆ ਗਿਆ ਜੀ ਉੱਧਰ ਵਾਸ਼ਰੂਮ ਇੱਕ ਯੂਜ਼ ਕਰਨ ਵਾਸਤੇ। ਪਤਾ ਇਹ ਕਹਿੰਦੇ ਵੀ ਜੇ ਕਿਸੇ ਦੇ ਪੁਰਾਣਾ ਘਰ ਵਧੀਆ ਪਿਆ ਬਾਈ, ਉਹਨੂੰ ਕਿਸੇ ਤਰੀਕੇ ਨਾਲ ਵਰਤੋ ਆਪਾਂ, ਢਾਓ ਨਾ ਜੇ ਵਧੀਆ ਪਿਆ। ਤੇ ਨਹੀਂ ਬਾਈ, ਚਲੋ ਕਈ ਵਾਰੀ ਸਾਰਾ ਪੁਰਾਣਾ ਹੋ ਜਾਂਦਾ, ਬਣਾ ਕੇ ਵੀ ਢਾਹ ਕੇ ਵੀ ਦੁਬਾਰਾ ਬਣਾਉਣਾ ਪੈ ਜਾਂਦਾ। ਤੇ ਬਾਈ ਬਹੁਤ ਸੋਹਣਾ ਡਿਜ਼ਾਈਨ ਲੱਗਿਆ ਕੋਠੀ ਦਾ। ਤੇ ਮੇਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਕਿੱਦਾਂ ਲੱਗੀ ਕੋਠੀ ਦੀ ਲੁੱਕ। ਤੇ ਜਾਲੀ ਜੂਲੀ ਲਾ ਕੇ ਬਹੁਤ ਘੈਂਟ ਬਣਾਈ ਹੋਈ ਹੈ। ਤੇ ਸੋਚ ਕੇ ਦੱਸਿਓ ਵੀਰ ਬਣ ਕੇ ਵੀ ਤੇ ਕਿੰਨਾ ਖਰਚਾ ਆ ਗਿਆ ਹੋਊਗਾ ਇੰਨੇ ਕੁ ਮਕਾਨ ਤੇ। ਵੈਸੇ ਆਈਡੀਆ ਜਿਹਾ ਬਾਈ ਹੋਰੀ ਕਹਿੰਦੇ ਵੀ ਆਪਣਾ ਬਣਾਇਆ ਹੋਇਆ ਤੇਰਾਂ ਸੌ ਸਕੁਅਰ ਫੁੱਟ ਹੈ ਜੀ, ਪੱਥਰ ਪੁੱਥਰ ਲੱਗ ਗਿਆ, ਅਸੀਂ ਦਸ ਕੁ ਲੱਖ ਰੁਪਇਆ ਲਾਇਆ ਕਹਿੰਦੇ। ਤੇ ਪਿੱਛੇ ਬਾਥਰੂਮ ਵਾਸ਼ਰੂਮ ਟੋਇਲਟ ਆ ਗਿਆ ਜੀ।